ਮੇਰਾ ਸਬਰ ਅੱਜ ਜਵਾਬ ਦੇ ਗਿਆ ਸੀ। ਮੈਂ ਉੱਠ ਕੇ ਸੋਫੇ ਤੇ ਰਾਜਵੀਰ ਦੇ ਕੋਲ ਆ ਗਈ। ਮੈਂ ਉਸ ਨੂੰ ਹਿਲਾਉਣ ਲੱਗੀ। ਉਹ ਬਹੁਤ ਗੂੜ੍ਹੀ ਨੀਂਦ ਤੋਂ ਜਾਗਿਆ ਸੀ। ਮੈਨੂੰ ਦੇਖ ਕੇ ਇੱਕਦਮ ਉੱਠ ਕੇ ਬੈਠ ਗਿਆ। ਕਹਿਣ ਲੱਗਿਆ, ਕੀ ਗੱਲ ਹੈ, ਚੈਨ ਨਹੀਂ ਹੈ ਤੁਹਾਨੂੰ? ਆਰਾਮ ਨਾਲ ਸੌਣ ਵੀ ਨਹੀਂ ਦਿੰਦੇ ਹੋ। ਮੈਂ ਉਸ ਦੇ ਬਰਾਬਰ ਬੈਠ ਗਈ, ਪਰ ਉਹ ਤਾਂ ਮੇਰੇ ਨਾਲ ਲੱਗਣ ਤੇ ਇਸ ਤਰ੍ਹਾਂ ਦੂਰ ਹਟਦਾ ਸੀ ਜਿਵੇਂ ਉਸ ਨੂੰ ਕਰੰਟ ਲੱਗਿਆ ਹੋਵੇ। ਮੈਂ ਕਿਹਾ, ਮੈਨੂੰ ਬਾਰਿਸ਼ ਤੋਂ ਡਰ ਲੱਗਦਾ ਹੈ ਰਾਜਵੀਰ। ਰਾਜਵੀਰ ਮੇਰੀ ਗੱਲ ਸੁਣ ਕੇ ਬਹੁਤ ਹੈਰਾਨੀ ਨਾਲ ਮੈਨੂੰ ਦੇਖਣ ਲੱਗਿਆ ਅਤੇ ਕਹਿਣ ਲੱਗਿਆ, ਤਾਂ ਮੈਂ ਕੀ ਕਰਾਂ? ਬਾਰਿਸ਼ ਨੂੰ ਰੋਕਣਾ ਤਾਂ ਮੇਰੇ ਹੱਥ ਵਿੱਚ ਨਹੀਂ ਹੈ। ਮੈਂ ਕਿਹਾ, ਪਰ ਤੁਸੀਂ ਮੇਰੇ ਨਾਲ ਬੈੱਡ ਉੱਤੇ ਪੈ ਤਾਂ ਸਕਦੇ ਹੋ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਮੈਂ ਨਹੀਂ ਪੈ ਸਕਦਾ ਤੁਹਾਡੇ ਨਾਲ। ਜਾਓ ਮੇਰੇ ਕੋਲੋਂ ਤੇ ਜਾ ਕੇ ਬੈੱਡ ਤੇ ਸੌਂ ਜਾਓ, ਨਹੀਂ ਤਾਂ ਮੈਂ ਇਸ ਕਮਰੇ ਤੋਂ ਵੀ ਬਾਹਰ ਚਲਾ ਜਾਵਾਂਗਾ। ਮੈਂ ਕਿਹਾ, ਤੁਹਾਨੂੰ ਕੀ ਹੋਇਆ ਹੈ? ਤੁਸੀਂ ਮੇਰੇ ਤੋਂ ਦੂਰ ਕਿਉਂ ਭੱਜਦੇ ਹੋ? ਮੈਨੂੰ ਇਸ ਸਮੇਂ ਤੁਹਾਡੀ ਜ਼ਰੂਰਤ ਹੈ। ਮੈਨੂੰ ਆਪਣੇ ਗਲ ਦੇ ਨਾਲ ਲਗਾ ਲਓ। ਮੈਂ ਕਦੋਂ ਤੋਂ ਤੁਹਾਡੇ ਲਈ ਤੜਫ ਰਹੀ ਹਾਂ। ਹੁਣ ਜਦੋਂ ਤੁਸੀਂ ਇੱਕ ਸਾਲ ਬਾਅਦ ਘਰ ਆਏ ਹੋ ਤਾਂ ਤੁਸੀਂ ਮੇਰੇ ਨੇੜੇ ਕਿਉਂ ਨਹੀਂ ਆਉਂਦੇ? ਪਹਿਲਾਂ ਤਾਂ ਤੁਹਾਡਾ ਮੇਰੇ ਬਿਨਾਂ ਇੱਕ ਪਲ ਵੀ ਨਹੀਂ ਲੰਘਦਾ ਸੀ ਅਤੇ ਹੁਣ ਇੱਕ ਸਾਲ ਬਾਅਦ ਆਏ ਹੋ, ਇੱਕ ਵਾਰ ਵੀ ਮੇਰੇ ਨੇੜੇ ਨਹੀਂ ਆਏ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਬਹੁਤ ਬੁਰੇ ਲੱਗਣ ਲੱਗੇ ਹੋ, ਕਿਉਂਕਿ ਤੁਹਾਡੇ ਕਾਰਨ ਮੇਰੇ ਮਾਂ-ਬਾਪ ਮੈਨੂੰ ਛੱਡ ਕੇ ਚਲੇ ਗਏ ਹਨ। ਜਿਵੇਂ ਤੁਸੀਂ ਉਹਨਾਂ ਨੂੰ ਮੇਰੇ ਤੋਂ ਦੂਰ ਕਰ ਦਿੱਤਾ, ਜਿਵੇਂ ਮੈਂ ਉਹਨਾਂ ਲਈ ਤਰਸਦਾ ਹਾਂ, ਉਸੇ ਤਰ੍ਹਾਂ ਹੀ ਹੁਣ ਤੁਸੀਂ ਮੇਰੇ ਲਈ ਤਰਸੋਗੇ, ਪਲ-ਪਲ ਮੇਰੀ ਮੁਹੱਬਤ ਦੇ ਲਈ ਤਰਸੋਗੇ। ਮੈਂ ਕਿਹਾ ਕਿ ਮੇਰਾ ਕੀ ਦੋਸ਼ ਹੈ? ਮੈਂ ਨਹੀਂ ਚਾਹੁੰਦੀ ਸੀ ਕਿ ਇਹ ਸਭ ਕੁਝ ਹੋਵੇ, ਤੁਹਾਡੇ ਮਾਂ-ਬਾਪ ਤੁਹਾਡੇ ਨਾਲ ਗੁੱਸੇ ਹੋ ਜਾਣ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਮੈਂ ਤੁਹਾਨੂੰ ਕਿੰਨਾ ਪਿਆਰ ਕਰਦੀ ਹਾਂ। ਉਹ ਕਹਿਣ ਲੱਗਿਆ, ਤੁਹਾਡੀ ਮੁਹੱਬਤ ਹੀ ਤਾਂ ਮੈਨੂੰ ਲੈ ਡੁੱਬੀ ਹੈ। ਤੁਹਾਡੀ ਮੁਹੱਬਤ ਨੇ ਮੇਰੇ ਆਪਣਿਆਂ ਤੋਂ ਦੂਰ ਕਰ ਦਿੱਤਾ। ਤੁਹਾਡੀ ਮੁਹੱਬਤ ਨੇ ਮੈਨੂੰ ਬਰਬਾਦ ਕਰਕੇ ਰੱਖ ਦਿੱਤਾ। ਮੈਨੂੰ ਕਿਤੋਂ ਦਾ ਨਹੀਂ ਛੱਡਿਆ। ਤੁਸੀਂ ਮੈਨੂੰ ਛੱਡ ਕੇ ਚਲੇ ਕਿਉਂ ਨਹੀਂ ਜਾਂਦੇ ਹੋ? ਉਹ ਇਸ ਤਰ੍ਹਾਂ ਗੁੱਸੇ ਨਾਲ ਬੋਲਿਆ ਕਿ ਮੈਂ ਕੰਬਣ ਲੱਗੀ। ਫਿਰ ਉਸਨੇ ਮੈਨੂੰ ਬਾਂਹ ਤੋਂ ਫੜ ਕੇ ਖੜ੍ਹਾ ਕਰ ਦਿੱਤਾ। ਕਹਿਣ ਲੱਗਿਆ, ਪਿਆਰ ਕਰਦੇ ਹੋ ਮੈਨੂੰ, ਠੀਕ ਹੈ। ਇਹ ਕਹਿ ਕੇ ਉਹ ਮੈਨੂੰ ਕਮਰੇ ਤੋਂ ਬਾਹਰ ਲੈ ਗਿਆ ਅਤੇ ਮੈਨੂੰ ਵਿਹੜੇ ਦੇ ਵਿੱਚ ਖੜ੍ਹਾ ਕਰ ਦਿੱਤਾ, ਜਿੱਥੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਇਹ ਦੇਖ ਕੇ ਮੇਰੀ ਜਾਨ ਨਿਕਲ ਗਈ ਸੀ। ਮੈਂ ਕਿਹਾ, ਇਹ ਕੀ ਕਰ ਰਹੇ ਹੋ ਤੁਸੀਂ ਰਾਜਵੀਰ? ਮੈਨੂੰ ਬਾਰਿਸ਼ ਤੋਂ ਡਰ ਲੱਗਦਾ ਹੈ, ਮੈਂ ਬਾਹਰ ਨਹੀਂ ਜਾਣਾ। ਪਰ ਉਹ ਮੈਨੂੰ ਘਸੀਟਦੇ ਹੋਏ ਵਿਹੜੇ ਵਿੱਚ ਲੈ ਆਇਆ। ਇਸ ਤੂਫਾਨੀ ਬਾਰਿਸ਼ ਦੇ ਵਿੱਚ ਮੈਨੂੰ ਲਿਜਾ ਕੇ ਛੱਡ ਦਿੱਤਾ। ਕਹਿਣ ਲੱਗਿਆ, ਪਿਆਰ ਕਰਦੇ ਹੋ ਨਾ ਮੈਨੂੰ? ਸਾਰੇ ਇਮਤਿਹਾਨ ਮੈਂ ਹੀ ਕਿਉਂ ਦੇਵਾਂ? ਅੱਜ ਇਹ ਇਮਤਿਹਾਨ ਤੁਹਾਨੂੰ ਦੇਣਾ ਹੋਵੇਗਾ। ਮੇਰੇ ਨਾਲ ਪਿਆਰ ਦਾ ਸਬੂਤ ਦੇਣਾ ਹੋਵੇਗਾ। ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਪੂਰੀ ਰਾਤ ਇਸ ਬਾਰਿਸ਼ ਦੇ ਵਿੱਚ ਗੁਜ਼ਾਰੋ। ਇਹ ਕਹਿ ਕੇ ਉਹ ਮੈਨੂੰ ਵਿਹੜੇ ਦੇ ਵਿੱਚ ਛੱਡ ਕੇ ਅੰਦਰ ਚਲਾ ਗਿਆ। ਕਮਰੇ ਦਾ ਦਰਵਾਜ਼ਾ ਵੀ ਬੰਦ ਕਰ ਦਿੱਤਾ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਡਰ ਦੇ ਨਾਲ ਮੈਂ ਅੱਜ ਮਰ ਜਾਵਾਂਗੀ। ਇਹ ਕਿਸ ਤਰ੍ਹਾਂ ਦਾ ਇਮਤਿਹਾਨ ਸੀ? ਮੈਂ ਇਕੱਠੀ ਹੋ ਕੇ ਵਿਹੜੇ ਦੇ ਵਿੱਚ ਹੀ ਬੈਠ ਗਈ ਸੀ। ਪੂਰੀ ਰਾਤ ਮੈਂ ਉਸ ਬਾਰਿਸ਼ ਦੇ ਵਿੱਚ ਭਿੱਜਦੀ ਰਹੀ।
ਅਤੇ ਰੋਂਦੀ ਰਹੀ। ਮੈਂ ਰਾਜਵੀਰ ਨੂੰ ਬਹੁਤ ਜ਼ਿਆਦਾ ਮੁਹੱਬਤ ਕਰਦੀ ਸੀ, ਉਸ ਦੇ ਬਿਨਾਂ ਮਰ ਜਾਂਦੀ। ਜੇਕਰ ਉਹ ਮੈਨੂੰ ਅੱਗ ਦੇ ਵਿੱਚ ਕੁੱਦਣ ਦੇ ਲਈ ਕਹਿੰਦਾ ਤਾਂ ਮੈਂ ਅੱਗ ਦੇ ਵਿੱਚ ਵੀ ਕੁੱਦ ਜਾਂਦੀ। ਇਹ ਤਾਂ ਬਸ ਬਾਰਿਸ਼ ਸੀ। ਮੈਂ ਇਸ ਤਰ੍ਹਾਂ ਦਾ ਕੀ ਖੋਹ ਲਿਆ ਉਸ ਤੋਂ? ਉਹ ਆਪ ਹੀ ਤਾਂ ਮੇਰੇ ਲਈ ਸਭ ਕੁਝ ਕਰਨ ਦੇ ਲਈ ਤਿਆਰ ਸੀ, ਪਰ ਹੁਣ ਇਲਜ਼ਾਮ ਸਿਰਫ ਮੇਰੇ ਤੇ ਕਿਉਂ? ਇਹ ਸਿਲਸਿਲਾ ਉਸ ਸਮੇਂ ਸ਼ੁਰੂ ਹੋਇਆ ਸੀ ਜਦੋਂ ਉਹ ਕੈਨੇਡਾ ਗਿਆ ਹੋਇਆ ਸੀ, ਨਹੀਂ ਤਾਂ ਇਸ ਤੋਂ ਪਹਿਲਾਂ ਸਭ ਕੁਝ ਠੀਕ ਚੱਲ ਰਿਹਾ ਸੀ। ਮੈਨੂੰ ਯਾਦ ਆਉਣ ਲੱਗਿਆ ਕਿ ਉਸ ਦਿਨ ਵੀ ਮੇਰੀ ਨਿਗਾਹ ਘੜੀ ਦੀਆਂ ਸੂਈਆਂ ਵੱਲ ਹੀ ਸੀ। ਰਾਤ ਦਾ ਇੱਕ ਵੱਜ ਰਿਹਾ ਸੀ ਅਤੇ ਮੈਨੂੰ ਰਾਜਵੀਰ ਦੀ ਵੀਡੀਓ ਕਾਲ ਦਾ ਇੰਤਜ਼ਾਰ ਸੀ। ਉਹ ਰਾਤ ਨੂੰ ਇੱਕ ਵਜੇ ਮੈਨੂੰ ਵੀਡੀਓ ਕਾਲ ਕਰਦਾ ਸੀ। ਉਹ ਪਰਦੇਸ ਦੇ ਵਿੱਚ ਨੌਕਰੀ ਕਰਦਾ ਸੀ, ਇਸ ਕਰਕੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸ ਨੂੰ ਜੌਬ ਦੇ ਸਿਲਸਿਲੇ ਵਿੱਚ ਕੈਨੇਡਾ ਜਾਣਾ ਪਿਆ। ਪਰ ਉਹ ਹਰ ਰੋਜ਼ ਮੇਰੇ ਨਾਲ ਰਾਤ ਨੂੰ ਇੱਕ ਵਜੇ ਫੋਨ ਤੇ ਗੱਲ ਕਰਦਾ ਸੀ। ਅਸੀਂ ਇੱਕ ਦੂਜੇ ਦੇ ਨਾਲ ਪੂਰਾ ਇੱਕ ਘੰਟਾ ਜੀ ਭਰ ਕੇ ਗੱਲਾਂ ਕਰਦੇ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰੇ ਪਤੀ ਨੇ ਇੱਕ ਸਾਲ ਤੋਂ ਪਹਿਲਾਂ ਵਾਪਸ ਨਹੀਂ ਮੁੜਨਾ। ਪਰ ਅੱਜ ਤਾਂ ਮੇਰਾ ਇੰਤਜ਼ਾਰ ਦੀਆਂ ਘੜੀਆਂ ਲੰਬੀਆਂ ਹੋਣ ਲੱਗੀਆਂ ਸਨ। ਬਹੁਤ ਲੇਟ ਹੋ ਗਿਆ ਸੀ, ਪਰ ਰਾਜਵੀਰ ਦਾ ਕੋਈ ਫੋਨ ਨਹੀਂ ਆ ਰਿਹਾ ਸੀ। ਕਈ ਵਾਰ ਮੈਂ ਉਸ ਨੂੰ ਕਾਲ ਕੀਤੀ, ਪਰ ਦੂਜੀ ਤੀਜੀ ਬੈਲ ਉੱਤੇ ਉਹ ਫੋਨ ਕੱਟ ਦਿੰਦਾ ਸੀ। ਮੈਂ ਉਸ ਨੂੰ WhatsApp ਤੇ ਮੈਸੇਜ ਵੀ ਕੀਤਾ ਕਿ ਰਾਜਵੀਰ, ਪਲੀਜ਼ ਮੈਨੂੰ ਕਾਲ ਕਰੋ, ਮੈਨੂੰ ਪਰੇਸ਼ਾਨ ਨਾ ਕਰੋ। ਪਰ ਸ਼ਾਇਦ ਉਹ ਮੇਰੇ ਨਾਲ ਨਾਰਾਜ਼ ਸੀ ਕਿਉਂਕਿ ਮੈਂ ਉਸ ਦੀ ਫਰਮਾਇਸ਼ ਪੂਰੀ ਨਹੀਂ ਕੀਤੀ ਸੀ। ਇੱਕ ਦਿਨ ਪਹਿਲਾਂ ਹੀ ਉਸਨੇ ਮੇਰੇ ਨਾਲ ਇੱਕ ਅਜੀਬ ਜਿਹੀ ਜਿੱਦ ਕੀਤੀ ਸੀ, ਪਰ ਮੈਂ ਉਸ ਨੂੰ ਇਨਕਾਰ ਕਰ ਦਿੱਤਾ। ਉਹ ਕਹਿਣ ਲੱਗਿਆ ਕਿ ਜੇਕਰ ਤੁਸੀਂ ਮੇਰੀ ਗੱਲ ਨਹੀਂ ਮੰਨੀ ਤਾਂ ਮੈਂ ਫੋਨ ਬੰਦ ਕਰ ਦਿਆਂਗਾ ਅਤੇ ਅੱਗੇ ਤੋਂ ਤੁਹਾਨੂੰ ਕਾਲ ਵੀ ਨਹੀਂ ਕਰਾਂਗਾ। ਮੈਂ ਕਿਹਾ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਨਾਲ ਗੱਲ ਕੀਤੇ ਬਿਨਾਂ ਨਹੀਂ ਰਹਿ ਸਕਦੇ, ਪਰ ਮੈਂ ਤੁਹਾਡੀ ਕੋਈ ਵੀ ਇਸ ਤਰ੍ਹਾਂ ਦੀ ਬੇਕਾਰ ਗੱਲ ਨਹੀਂ ਮੰਨਾਂਗੀ। ਤੁਸੀਂ ਤਾਂ ਪਰਦੇਸ ਦੇ ਵਿੱਚ ਜਾ ਕੇ ਬਹੁਤ ਹੀ ਬੇਸ਼ਰਮ ਹੋ ਗਏ ਹੋ। ਮੈਂ ਤੁਹਾਡੀ ਪਤਨੀ ਹਾਂ ਤੇ ਮੈਂ ਕਿਤੇ ਭੱਜੀ ਨਹੀਂ ਜਾ ਰਹੀ। ਜਦੋਂ ਤੁਸੀਂ ਘਰ ਆਉਂਗੇ ਤਾਂ ਮੈਂ ਤੁਹਾਡੀਆਂ ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰਾਂਗੀ, ਇਸ ਤਰ੍ਹਾਂ ਵੀਡੀਓ ਕਾਲ ਉੱਤੇ ਨਹੀਂ। ਮੈਂ ਤਾਂ ਉਸ ਸਮੇਂ ਸ਼ਾਇਦ ਇਹ ਮਜ਼ਾਕ ਦੇ ਵਿੱਚ ਕਿਹਾ ਸੀ, ਪਰ ਉਸ ਨੂੰ ਨਖਰਾ ਦਿਖਾਉਣਾ ਚਾਹੁੰਦੀ ਸੀ। ਪਰ ਮੈਨੂੰ ਕੀ ਪਤਾ ਸੀ ਕਿ ਉਹ ਮੇਰੇ ਨਾਲ ਸੱਚਮੁੱਚ ਹੀ ਨਾਰਾਜ਼ ਹੋ ਜਾਵੇਗਾ। ਦੋ ਦਿਨਾਂ ਤੱਕ ਰਾਜਵੀਰ ਦਾ ਕੋਈ ਫੋਨ ਨਹੀਂ ਆਇਆ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੈਂ ਵਾਰ-ਵਾਰ ਉਸ ਨੂੰ ਮੈਸੇਜ ਕਰ ਰਹੀ ਸੀ। ਮੈਂ ਮਾਫੀ ਵੀ ਮੈਸੇਜ ਕਰਕੇ ਮੰਗ ਚੁੱਕੀ ਸੀ, ਪਰ ਉਹ ਸੀ ਕਿ ਫੋਨ ਕਰਨ ਦੇ ਲਈ ਤਿਆਰ ਹੀ ਨਹੀਂ ਸੀ। ਦੋ ਦਿਨ ਬਾਅਦ ਰਾਤ ਨੂੰ ਦੋ ਵਜੇ ਉਸ ਦਾ ਮੈਸੇਜ ਆਇਆ ਸੀ ਕਿ ਮੈਂ ਦੋ ਦਿਨਾਂ ਤੋਂ ਬੁਖਾਰ ਦੇ ਵਿੱਚ ਹਾਂ, ਇਸ ਕਰਕੇ ਮੈਂ ਤੁਹਾਨੂੰ ਕਾਲ ਨਹੀਂ ਕਰ ਸਕਿਆ। ਇਹ ਸੁਣ ਕੇ ਤਾਂ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ ਕਿ ਤੁਹਾਨੂੰ ਕੀ ਹੋਇਆ ਹੈ ਰਾਜਵੀਰ, ਵੀਡੀਓ ਕਾਲ ਕਰੋ ਮੈਨੂੰ, ਮੈਂ ਤੁਹਾਨੂੰ ਦੇਖਣਾ ਚਾਹੁੰਦੀ ਹਾਂ। ਕਹਿਣ ਲੱਗਿਆ, ਬੁਖਾਰ ਦੇ ਕਾਰਨ ਮੇਰੀ ਹਿੰਮਤ ਨਹੀਂ ਹੋ ਰਹੀ, ਕਿਰਪਾ ਕਰਕੇ ਮੈਨੂੰ ਦੋ ਚਾਰ ਦਿਨ ਆਰਾਮ ਕਰਨ ਦਿਓ, ਮੈਂ ਤੁਹਾਡੇ ਨਾਲ ਫਿਰ ਬਾਅਦ ਦੇ ਵਿੱਚ ਗੱਲ ਕਰ ਲਵਾਂਗਾ। ਇਹ ਕਹਿ ਕੇ ਉਸਨੇ ਉਸ ਤੋਂ ਬਾਅਦ ਤਾਂ ਮੈਨੂੰ ਮੈਸੇਜ ਦਾ ਜਵਾਬ ਵੀ ਨਹੀਂ ਦਿੱਤਾ ਸੀ। ਮੇਰੇ ਇਹ ਦੋ ਚਾਰ ਦਿਨ ਜਿਵੇਂ ਲੰਘੇ ਸਨ, ਇਹ ਮੈਂ ਹੀ ਜਾਣਦੀ ਸੀ। ਮੇਰੀ ਅਤੇ ਰਾਜਵੀਰ ਦੀ ਲਵ ਮੈਰਿਜ ਹੋਈ ਸੀ। ਸਾਡੀ ਫੇਸਬੁੱਕ ਤੇ ਦੋਸਤੀ ਹੋਈ।
ਅਤੇ ਫਿਰ ਮੈਸੇਂਜਰ ਦੇ ਵਿੱਚ ਸਾਡੀ ਗੱਲਬਾਤ ਸ਼ੁਰੂ ਹੋਈ ਸੀ। ਉੱਥੇ ਹੀ ਅਸੀਂ ਇੱਕ ਦੂਜੇ ਨੂੰ ਆਪਣੀ ਤਸਵੀਰ ਭੇਜੀ ਸੀ। ਫੇਸਬੁੱਕ ਉੱਤੇ ਸਾਡੇ ਪਿਆਰ ਦੀ ਸ਼ੁਰੂਆਤ ਹੋਈ ਸੀ, ਜੋ ਵਧਦੇ ਵਧਦੇ ਪਾਗਲਪਨ ਦੀ ਹੱਦ ਤੱਕ ਪਹੁੰਚ ਗਈ ਸੀ। ਅਸੀਂ ਇੱਕ ਦੂਜੇ ਦੇ ਦੀਵਾਨੇ ਹੋ ਗਏ ਸੀ। ਇੱਕ ਸਾਲ ਸਾਡੇ ਪਿਆਰ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਉਸ ਤੋਂ ਬਾਅਦ ਰਾਜਵੀਰ ਨੇ ਆਪਣੇ ਘਰ ਵਾਲਿਆਂ ਨੂੰ ਮੇਰੇ ਰਿਸ਼ਤੇ ਦੇ ਬਾਰੇ ਵਿੱਚ ਕਿਹਾ। ਪਹਿਲਾਂ ਕਲੇਸ਼ ਤਾਂ ਇੱਥੋਂ ਹੀ ਸਟਾਰਟ ਹੋਇਆ ਸੀ, ਕਿਉਂਕਿ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਸੀ। ਰਾਜਵੀਰ ਦੀ ਮਾਂ ਕਹਿਣ ਲੱਗੀ ਕਿ ਮੈਂ ਤੁਹਾਡਾ ਵਿਆਹ ਕਿਸੇ ਵੀ ਅਵਾਰਾ ਕੁੜੀ ਦੇ ਨਾਲ ਨਹੀਂ ਕਰ ਸਕਦੀ। ਉਹ ਕਹਿਣ ਲੱਗੀ ਕਿ ਮੈਂ ਤੁਹਾਡੀ ਮੰਗਣੀ ਬਚਪਨ ਤੋਂ ਹੀ ਆਪਣੀ ਸਹੇਲੀ ਦੀ ਲੜਕੀ ਦੇ ਨਾਲ ਕਰ ਰੱਖੀ ਹੈ। ਰਾਜਵੀਰ ਦੀ ਮਾਂ ਉਸ ਦਾ ਵਿਆਹ ਆਪਣੀ ਸਹੇਲੀ ਦੀ ਬੇਟੀ ਦੇ ਨਾਲ ਕਰਨਾ ਚਾਹੁੰਦੀ ਸੀ, ਪਰ ਰਾਜਵੀਰ ਮੇਰੇ ਲਈ ਸਾਰਿਆਂ ਨਾਲ ਲੜ ਪਿਆ ਸੀ। ਕਹਿਣ ਲੱਗਿਆ, ਵਿਆਹ ਕਰਾਂਗਾ ਤਾਂ ਸਿਰਫ ਬਾਣੀ ਨਾਲ ਹੀ ਕਰਾਂਗਾ, ਨਹੀਂ ਤਾਂ ਨਹੀਂ ਕਰਾਂਗਾ। ਪਰ ਉਸ ਦੀ ਮਾਂ ਇਸ ਰਿਸ਼ਤੇ ਦੇ ਲਈ ਬਿਲਕੁਲ ਵੀ ਰਾਜ਼ੀ ਨਹੀਂ ਹੋ ਰਹੀ ਸੀ ਅਤੇ ਨਾ ਹੀ ਉਸ ਦੇ ਪਾਪਾ। ਰਾਜਵੀਰ ਮੈਨੂੰ ਕਹਿਣ ਲੱਗਿਆ ਕਿ ਮੈਂ ਇਕੱਲਾ ਹੀ ਤੁਹਾਡੇ ਘਰ ਆਪਣਾ ਰਿਸ਼ਤਾ ਲੈ ਕੇ ਆਉਣਾ ਚਾਹੁੰਦਾ ਹਾਂ, ਕਿਉਂਕਿ ਮੇਰੇ ਘਰ ਵਾਲੇ ਵਿਆਹ ਦੇ ਲਈ ਬਿਲਕੁਲ ਵੀ ਰਾਜ਼ੀ ਨਹੀਂ ਹਨ। ਜਿਸ ਫੈਮਿਲੀ ਦੇ ਨਾਲ ਮੈਂ ਸੰਬੰਧ ਰੱਖਦੀ ਸੀ ਜਿਸ ਫੈਮਿਲੀ ਦੇ ਨਾਲ ਮੈਂ ਸੰਬੰਧ ਰੱਖਦੀ ਸੀ ਉੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਰੋਕ ਟੋਕ ਨਹੀਂ ਸੀ। ਸਾਨੂੰ ਇੰਨਾ ਹੱਕ ਦਿੱਤਾ ਗਿਆ ਸੀ ਕਿ ਜੇਕਰ ਸਾਨੂੰ ਕੋਈ ਪਸੰਦ ਹੈ ਤਾਂ ਉਹ ਆਪਣਾ ਰਿਸ਼ਤਾ ਲਿਆ ਕੇ ਵਿਆਹ ਕਰ ਸਕਦਾ ਹੈ, ਪਰ ਘਰੋਂ ਭੱਜ ਕੇ ਮਾਂ-ਬਾਪ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ ਤਾਂ ਚੰਗਾ ਹੈ। ਮੈਂ ਜਦੋਂ ਆਪਣੀ ਮਾਂ ਨੂੰ ਇਸ ਬਾਰੇ ਦੱਸਿਆ ਕਿ ਰਾਜਵੀਰ ਦੇ ਘਰ ਵਾਲੇ ਸਾਡੇ ਰਿਸ਼ਤੇ ਲਈ ਰਾਜ਼ੀ ਨਹੀਂ ਹਨ, ਮੇਰੀ ਮਾਂ ਨੇ ਕਿਹਾ ਕਿ ਜਦੋਂ ਉਸ ਦੇ ਘਰ ਵਾਲੇ ਇਸ ਵਿਆਹ ਦੇ ਲਈ ਰਾਜ਼ੀ ਹੀ ਨਹੀਂ, ਫਿਰ ਉਹ ਕਿਵੇਂ ਤੁਹਾਨੂੰ ਵਿਆਹ ਤੋਂ ਬਾਅਦ ਅਪਣਾ ਸਕਦੇ ਹਨ ਅਤੇ ਕਿਵੇਂ ਰਾਜਵੀਰ ਤੁਹਾਨੂੰ ਉਸ ਘਰ ਦੇ ਵਿੱਚ ਰੱਖ ਸਕਦਾ ਹੈ। ਮੈਂ ਕਿਹਾ, ਮੰਮੀ, ਰਾਜਵੀਰ ਚੰਗੀ ਜੌਬ ਕਰਦਾ ਹੈ, ਉਸ ਦੇ ਕੋਲ ਆਪਣਾ ਖੁਦ ਦਾ ਫਲੈਟ ਵੀ ਹੈ, ਉਹ ਮੈਨੂੰ ਅਲੱਗ ਰੱਖਣਾ ਚਾਹੁੰਦਾ ਹੈ। ਥੋੜ੍ਹੀ ਜਿਹੀ ਬਹਿਸ ਕਰਨ ਤੋਂ ਬਾਅਦ ਮੇਰੀ ਮਾਂ ਇਸ ਰਿਸ਼ਤੇ ਦੇ ਲਈ ਮੰਨ ਗਈ ਸੀ। ਉਹਨਾਂ ਨੇ ਮੇਰੇ ਪਾਪਾ ਨੂੰ ਵੀ ਮਨਾ ਲਿਆ ਸੀ, ਪਰ ਇਹ ਕਿਵੇਂ ਕੀਤਾ ਇਹ ਮੈਂ ਨਹੀਂ ਜਾਣਦੀ। ਅਗਲੇ ਦਿਨ ਹੀ ਮੇਰੀ ਮਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਰਾਜਵੀਰ ਨੂੰ ਕਹੋ ਕਿ ਉਹ ਸਾਨੂੰ ਮਿਲ ਲਵੇ। ਮੈਂ ਇਹ ਮੈਸੇਜ ਰਾਜਵੀਰ ਨੂੰ ਦੇ ਦਿੱਤਾ। ਰਾਜਵੀਰ ਦੂਸਰੇ ਦਿਨ ਹੀ ਮੇਰੇ ਘਰ ਮੇਰੇ ਮਾਂ-ਬਾਪ ਨੂੰ ਮਿਲਣ ਦੇ ਲਈ ਆ ਗਿਆ। ਮੇਰੇ ਮਾਂ-ਬਾਪ ਨੇ ਬਹੁਤ ਹੀ ਸਧਾਰਨ ਤਰੀਕੇ ਨਾਲ ਰਾਜਵੀਰ ਦੇ ਨਾਲ ਮੇਰਾ ਵਿਆਹ ਕਰ ਦਿੱਤਾ ਅਤੇ ਮੇਰੇ ਨਾਂ ਤੇ ਇੱਕ ਚੰਗੀ ਰਕਮ ਜਮ੍ਹਾਂ ਕਰਾ ਦਿੱਤੀ। ਜੋ ਪੈਸੇ ਮੇਰੇ ਪਾਪਾ ਨੇ ਮੇਰੇ ਵਿਆਹ ਦੇ ਲਈ ਜੋੜ ਕੇ ਰੱਖੇ ਸਨ, ਮੈਂ ਰਾਜਵੀਰ ਦੇ ਨਾਲ ਇੱਕ ਅਲੱਗ ਫਲੈਟ ਦੇ ਵਿੱਚ ਰਹਿੰਦੀ ਸੀ ਅਤੇ ਬਹੁਤ ਖੁਸ਼ ਸੀ। ਰਾਜਵੀਰ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹਨਾਂ ਦਿਨਾਂ ਦੇ ਵਿੱਚ ਤਾਂ ਮੈਂ ਹਵਾ ਦੇ ਵਿੱਚ ਉੱਡਿਆ ਕਰਦੀ ਸੀ। ਜੇਕਰ ਮੈਂ ਰਾਜਵੀਰ ਨੂੰ ਕਿਤੇ ਨਾ ਦਿਖਦੀ ਤਾਂ ਉਹ ਮੈਨੂੰ ਆਵਾਜ਼ ਦੇਣ ਲੱਗਦਾ ਤੇ ਕਹਿਣ ਲੱਗਦਾ, ਬਾਣੀ, ਤੁਸੀਂ ਹਰ ਸਮੇਂ ਮੇਰੇ ਅੱਖਾਂ ਦੇ ਸਾਹਮਣੇ ਰਿਹਾ ਕਰੋ। ਇੱਕ ਦਿਨ ਰਾਜਵੀਰ ਨੇ ਇੱਕ ਇਸ ਤਰ੍ਹਾਂ ਦੀ ਖਬਰ ਸੁਣਾਈ ਕਿ ਮੈਂ ਹੈਰਾਨ ਹੋ ਗਈ। ਕਹਿਣ ਲੱਗਿਆ ਕਿ ਮੇਰੇ ਮਾਂ-ਬਾਪ ਮੇਰੇ ਵੱਡੇ ਭਰਾ ਦੇ ਕੋਲ ਸਾਊਦੀ ਅਰਬ ਚਲੇ ਗਏ ਹਨ, ਕਿਉਂਕਿ ਉਹ ਮੇਰੇ ਨਾਲ ਨਾਰਾਜ਼ ਸੀ, ਇਸ ਕਰਕੇ ਉਹ ਇਹ ਸ਼ਹਿਰ ਛੱਡ ਕੇ ਚਲੇ ਗਏ ਹਨ। ਮੈਨੂੰ ਲੱਗਦਾ ਸੀ ਕਿ ਸਾਡੇ ਵਿਆਹ ਨੂੰ ਸਵੀਕਾਰ ਕਰ ਲੈਣਗੇ, ਪਰ ਉਹਨਾਂ ਨੇ ਤਾਂ ਮੈਨੂੰ ਆਪਣੀ ਜਾਇਦਾਦ ਤੋਂ ਵੀ ਬੇਦਖਲ ਕਰ ਦਿੱਤਾ ਹੈ।
ਜਿਸ ਵਿੱਚ ਇਹ ਫਲੈਟ ਵੀ ਸ਼ਾਮਿਲ ਹੈ। ਇਸ ਕਰਕੇ ਸਾਨੂੰ ਜਲਦੀ ਤੋਂ ਜਲਦੀ ਇਹ ਫਲੈਟ ਵੀ ਖਾਲੀ ਕਰਨਾ ਪਵੇਗਾ, ਕਿਉਂਕਿ ਹੁਣ ਇਸ ਫਲੈਟ ਉੱਤੇ ਮੇਰਾ ਕੋਈ ਹੱਕ ਨਹੀਂ ਰਿਹਾ। ਇਹ ਫਲੈਟ ਮੇਰੀ ਮਾਂ ਦੇ ਨਾਂ ਉੱਤੇ ਹੈ। ਮੈਂ ਕਿਹਾ, ਰਾਜਵੀਰ, ਹੁਣ ਅਸੀਂ ਕਿੱਥੇ ਜਾਵਾਂਗੇ? ਉਹ ਕਹਿਣ ਲੱਗਿਆ ਕਿ ਮੈਂ ਆਪ ਪਰੇਸ਼ਾਨ ਹਾਂ, ਕਿਉਂਕਿ ਮੇਰੀ ਤਨਖਾਹ ਇੰਨੀ ਨਹੀਂ ਹੈ ਕਿ ਮੈਂ ਕਿਰਾਏ ਦਾ ਘਰ ਵੀ ਲੈ ਸਕਾਂ। ਇਸ ਕਰਕੇ ਮੈਨੂੰ ਵਾਪਸ ਰਾਜਵੀਰ ਦੇ ਨਾਲ ਪੇਕੇ ਘਰ ਆਉਣਾ ਪਿਆ। ਪਰ ਕੁਝ ਦਿਨਾਂ ਬਾਅਦ ਹੀ ਮੇਰੀ ਮਾਂ ਕਹਿਣ ਲੱਗੀ, ਇਸ ਤਰ੍ਹਾਂ ਦੇ ਵਿਆਹ ਜ਼ਿਆਦਾ ਨਹੀਂ ਚੱਲਦੇ ਹੁੰਦੇ, ਤੁਹਾਨੂੰ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਸੀ। ਕੀ ਅਸੀਂ ਹੁਣ ਤੁਹਾਡੇ ਪਤੀ ਨੂੰ ਵੀ ਪਾਲਾਂਗੇ ਬਾਣੀ? ਅਸੀਂ ਤੁਹਾਨੂੰ ਇਸ ਘਰ ਦੇ ਵਿੱਚ ਬਹਾ ਕੇ ਨਹੀਂ ਰੱਖ ਸਕਦੇ। ਘਰ ਵਿੱਚ ਤੁਹਾਡੀਆਂ ਛੋਟੀਆਂ ਭੈਣਾਂ ਵੀ ਹਨ, ਅਸੀਂ ਉਹਨਾਂ ਦੇ ਬਾਰੇ ਵਿੱਚ ਵੀ ਸੋਚਣਾ ਹੈ। ਆਪਣੀ ਜ਼ਿੰਮੇਵਾਰੀ ਤੁਸੀਂ ਆਪਣੇ ਪਤੀ ਉੱਤੇ ਪਾਓ ਤਾਂ ਚੰਗਾ ਹੈ। ਇਹ ਗੱਲ ਜਦੋਂ ਮੈਂ ਰਾਜਵੀਰ ਨੂੰ ਕਹੀ ਤਾਂ ਉਹ ਕਹਿਣ ਲੱਗਿਆ ਕਿ ਠੀਕ ਹੈ, ਮੈਂ ਇਸ ਤਰ੍ਹਾਂ ਕਰਦਾ ਹਾਂ ਕਿ ਮੈਂ ਛੋਟਾ ਮੋਟਾ ਕੋਈ ਕਿਰਾਏ ਦਾ ਘਰ ਲੈ ਲੈਂਦਾ ਹਾਂ, ਪਰ ਮੇਰੀ ਤਨਖਾਹ ਉੱਤੇ ਹੀ ਤੁਹਾਨੂੰ ਗੁਜ਼ਾਰਾ ਕਰਨਾ ਪਵੇਗਾ। ਮੈਂ ਆਪਣੇ ਮਾਂ-ਬਾਪ ਦੇ ਘਰ ਬਹੁਤ ਹੀ ਐਸ਼ੋ ਆਰਾਮ ਦੀ ਜ਼ਿੰਦਗੀ ਗੁਜ਼ਾਰ ਰਹੀ ਸੀ, ਪਰ ਮੈਂ ਫਿਰ ਵੀ ਰਾਜਵੀਰ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਨਾਲ ਤੁਹਾਡੀ ਤਨਖਾਹ ਦੇ ਵਿੱਚ ਹੀ ਗੁਜ਼ਾਰਾ ਕਰ ਲਵਾਂਗੀ। ਫਿਰ ਰਾਜਵੀਰ ਨੇ ਇੱਕ ਛੋਟਾ ਜਿਹਾ ਘਰ ਕਿਰਾਏ ਉੱਤੇ ਲੈ ਲਿਆ ਅਤੇ ਫਿਰ ਮੈਂ ਉਸ ਦੇ ਨਾਲ ਇਸ ਛੋਟੇ ਜਿਹੇ ਘਰ ਦੇ ਵਿੱਚ ਰਹਿਣ ਲੱਗੀ। ਇੱਕ ਵਾਰ ਰਾਜਵੀਰ ਮੈਨੂੰ ਕਹਿਣ ਲੱਗਿਆ, ਮੈਂ ਹਿੰਦੁਸਤਾਨ ਦੇ ਵਿੱਚ ਰਹਿੰਦੇ ਹੋਏ ਕਦੇ ਵੀ ਆਪਣਾ ਘਰ ਨਹੀਂ ਬਣਾ ਸਕਦਾ, ਇਸ ਕਰਕੇ ਮੈਂ ਜੇ ਬਾਹਰ ਜੌਬ ਦੇ ਲਈ ਅਪਲਾਈ ਕਰਦਿਆਂ ਤਾਂ ਸੰਭਵ ਹੈ ਕਿ ਇੱਕ ਛੋਟਾ ਜਿਹਾ ਦੋ ਕਮਰਿਆਂ ਦਾ ਫਲੈਟ ਲੈ ਸਕੀਏ। ਮੈਂ ਵੀ ਇਸ ਗੱਲ ਉੱਤੇ ਮੰਨ ਗਈ। ਅਗਲੇ ਹੀ ਮਹੀਨੇ ਰਾਜਵੀਰ ਨੂੰ ਕੈਨੇਡਾ ਦੇ ਵਿੱਚ ਜੌਬ ਮਿਲ ਗਈ ਸੀ। ਇੱਥੋਂ ਤੱਕ ਕਿ ਉਸ ਦਾ ਵੀਜ਼ਾ ਅਤੇ ਟਿਕਟ ਵੀ ਉਹੀ ਲੋਕ ਭੇਜ ਰਹੇ ਸਨ। ਰਾਜਵੀਰ ਦਾ ਇੱਕ ਭਰਾ ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਸ ਨੇ ਹੀ ਰਾਜਵੀਰ ਦੀ ਇਹ ਜੌਬ ਲਗਵਾਈ ਸੀ। ਜਿਸ ਦਿਨ ਰਾਜਵੀਰ ਨੇ ਕੈਨੇਡਾ ਜਾਣਾ ਸੀ, ਮੈਂ ਬਹੁਤ ਰੋ ਰਹੀ ਸੀ। ਉਹ ਕਹਿਣ ਲੱਗਿਆ ਕਿ ਬਸ ਇੱਕ ਸਾਲ ਦੀ ਗੱਲ ਹੈ, ਇਸ ਇੱਕ ਸਾਲ ਦੇ ਵਿੱਚ ਮੈਂ ਇੰਨਾ ਪੈਸਾ ਕਮਾ ਲਵਾਂਗਾ ਕਿ ਮੈਂ ਆਪਣਾ ਘਰ ਲੈ ਸਕਾਂ ਅਤੇ ਫਿਰ ਕੋਈ ਸਮੱਸਿਆ ਨਹੀਂ ਰਹੇਗੀ ਅਤੇ ਫਿਰ ਮੈਂ ਇੱਥੇ ਹੀ ਜੌਬ ਕਰ ਲਵਾਂਗਾ। ਦੇਖਿਓ, ਮੈਨੂੰ ਇੱਥੇ ਚੰਗੀ ਜੌਬ ਮਿਲ ਜਾਵੇਗੀ, ਕਿਉਂਕਿ ਮੇਰੇ ਕੋਲ ਕੈਨੇਡਾ ਦੇ ਵਿੱਚ ਜੌਬ ਕਰਨ ਦਾ ਐਕਸਪੀਰੀਅੰਸ ਵੀ ਹੋਵੇਗਾ। ਉਹ ਮੈਨੂੰ ਗੱਲਾਂ ਦੇ ਨਾਲ ਤਸੱਲੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਤਾਂ ਲਗਾਤਾਰ ਰੋ ਰਹੀ ਸੀ। ਮੈਨੂੰ ਇਸ ਗੱਲ ਦਾ ਵੀ ਦੁੱਖ ਸੀ ਕਿ ਰਾਜਵੀਰ ਦੇ ਮਾਂ-ਬਾਪ ਨੇ ਮੈਨੂੰ ਸਵੀਕਾਰ ਨਹੀਂ ਕੀਤਾ ਸੀ। ਕਾਸ਼ ਕਿ ਉਹ ਮੰਨ ਜਾਂਦੇ ਤਾਂ ਸਾਡੀ ਜ਼ਿੰਦਗੀ ਆਸਾਨ ਹੋ ਜਾਂਦੀ। ਇਕੱਲੇ ਘਰ ਦੇ ਵਿੱਚ ਰਹਿਣਾ ਮੇਰੇ ਲਈ ਵੀ ਮੁਸ਼ਕਲ ਸੀ। ਜਾਣ ਤੋਂ ਪਹਿਲਾਂ ਰਾਜਵੀਰ ਕਹਿਣ ਲੱਗਿਆ ਕਿ ਮੈਂ ਰੋਜ਼ ਤੁਹਾਨੂੰ ਵੀਡੀਓ ਕਾਲ ਕਰਿਆ ਕਰਾਂਗਾ। ਮੈਂ ਰਾਜਵੀਰ ਦੀ ਮਜਬੂਰੀ ਨੂੰ ਸਮਝਦੀ ਸੀ। ਜਾਣ ਤੋਂ ਪਹਿਲਾਂ ਮੈਨੂੰ ਕਹਿਣ ਲੱਗਿਆ, ਕੈਨੇਡਾ ਪਹੁੰਚ ਕੇ ਮੈਂ ਤੁਹਾਨੂੰ ਬਹੁਤ ਵੱਡਾ ਸਰਪ੍ਰਾਈਜ਼ ਵੀ ਦਿਆਂਗਾ। ਮੈਂ ਉਸ ਦੀ ਇਹ ਗੱਲ ਸਮਝ ਨਹੀਂ ਸਕੀ ਸੀ ਕਿ ਉਹ ਕਿਸ ਤਰ੍ਹਾਂ ਦਾ ਸਰਪ੍ਰਾਈਜ਼ ਮੈਨੂੰ ਦੇਣਾ ਚਾਹੁੰਦਾ ਹੈ। ਖੈਰ, ਉਹ ਮੈਨੂੰ ਛੱਡ ਕੇ ਕੈਨੇਡਾ ਚਲਾ ਗਿਆ, ਪਰ ਰੋਜ਼ਾਨਾ ਰਾਤ ਦੇ ਇੱਕ ਵਜੇ ਉਹ ਮੈਨੂੰ ਵੀਡੀਓ ਕਾਲ ਕਰਦਾ ਸੀ। ਉਹ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਰਾਜਵੀਰ ਦਾ ਵਿਵਹਾਰ ਮੇਰੇ ਨਾਲ ਬਦਲ ਗਿਆ ਸੀ। ਹੁਣ ਉਸ ਦਾ ਅਜੀਬ ਜਿਹਾ ਵਿਵਹਾਰ ਹੋ ਗਿਆ ਸੀ।
ਮੇਰਾ ਦਿਲ ਪਤਾ ਨਹੀਂ ਕਿਉਂ ਕਿਸੇ ਅਣਜਾਣ ਡਰ ਤੋਂ ਘਬਰਾਉਣ ਲੱਗਾ ਸੀ। ਅੱਠ ਦਿਨ ਲੰਘ ਗਏ ਸਨ ਅਤੇ ਰਾਜਵੀਰ ਸਿਰਫ ਮੈਸੇਜ ਉੱਤੇ ਗੱਲ ਕਰ ਰਿਹਾ ਸੀ। ਗੱਲ ਕੀ ਕਰਦਾ ਸੀ, ਬਸ ਮੇਰੇ ਨਾਲ ਟਾਈਮ ਪਾਸ ਕਰਦਾ ਸੀ। ਹੁਣ ਤਾਂ ਮੇਰੇ ਦਿਲ ਦੇ ਵਿੱਚ ਇਹ ਡਰ ਵੀ ਆਉਣ ਲੱਗਿਆ ਸੀ ਕਿ ਰਾਜਵੀਰ ਮੈਨੂੰ ਧੋਖਾ ਤਾਂ ਨਹੀਂ ਦੇ ਰਿਹਾ। ਹੋ ਸਕਦਾ ਹੈ ਕਿ ਮੇਰੇ ਨਾਲ ਉਸ ਨੇ ਵਿਆਹ ਤਾਂ ਕਰ ਲਿਆ ਹੈ ਅਤੇ ਹੁਣ ਹਮੇਸ਼ਾ ਦੇ ਲਈ ਕੈਨੇਡਾ ਚਲਾ ਗਿਆ ਹੈ ਅਤੇ ਇਸ ਸੋਚ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਪਰ ਕੁਝ ਦਿਨਾਂ ਬਾਅਦ ਹੀ ਰਾਜਵੀਰ ਦੀ ਵੀਡੀਓ ਕਾਲ ਆ ਗਈ। ਦਾੜ੍ਹੀ ਵਧੀ ਹੋਈ ਸੀ ਅਤੇ ਚਿਹਰਾ ਵੀ ਉਤਰਿਆ ਹੋਇਆ ਸੀ। ਰਾਜਵੀਰ ਦੀਆਂ ਅੱਖਾਂ ਵੀ ਲਾਲ ਹੋ ਰਹੀਆਂ ਸਨ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਉਹ ਸੱਚਮੁੱਚ ਬਿਮਾਰ ਹੈ। ਮੈਨੂੰ ਦੇਖ ਕੇ ਕਹਿਣ ਲੱਗਿਆ ਕਿ ਅੱਠ ਦਿਨਾਂ ਤੋਂ ਮੈਂ ਬੁਖਾਰ ਦੇ ਵਿੱਚ ਪਿਆ ਸੀ, ਅੱਜ ਵੀ ਹਿੰਮਤ ਨਹੀਂ ਹੋ ਰਹੀ ਸੀ, ਪਰ ਮੈਂ ਤੁਹਾਨੂੰ ਇਸ ਲਈ ਕਾਲ ਕੀਤੀ ਹੈ ਕਿ ਕਿਤੇ ਤੁਸੀਂ ਮੈਨੂੰ ਬੇਵਫਾ ਨਾ ਸਮਝਣ ਲੱਗੋ। ਮੇਰੇ ਦਿਲ ਵਿੱਚ ਆਉਣ ਵਾਲੇ ਡਰ ਨੂੰ ਉਸਨੇ ਉਸੇ ਸਮੇਂ ਹੀ ਦੂਰ ਕਰ ਦਿੱਤਾ ਸੀ। ਰਾਜਵੀਰ ਨੂੰ ਸਾਹਮਣੇ ਵੀਡੀਓ ਕਾਲ ਉੱਤੇ ਦੇਖ ਕੇ ਮੇਰੇ ਦਿਲ ਨੂੰ ਵੀ ਸਕੂਨ ਆ ਗਿਆ ਸੀ। ਕੁਝ ਦਿਨਾਂ ਤੱਕ ਅਸੀਂ ਗੱਲਾਂ ਕਰਦੇ ਰਹੇ। ਇੱਕ ਦਿਨ ਰਾਜਵੀਰ ਕਹਿਣ ਲੱਗਿਆ ਕਿ ਮੈਂ ਬਹੁਤ ਬਿਜ਼ੀ ਹੋ ਗਿਆ ਹਾਂ, ਹੁਣ ਮੈਨੂੰ ਇੰਨਾ ਸਮਾਂ ਨਹੀਂ ਮਿਲਦਾ, ਇਸ ਕਰਕੇ ਮੈਂ ਹੁਣ ਰੋਜ਼-ਰੋਜ਼ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ। ਹੁਣ ਉਹ ਹੌਲੀ-ਹੌਲੀ ਮੇਰੇ ਨਾਲ ਘੱਟ ਗੱਲ ਕਰਨ ਲੱਗ ਗਿਆ ਸੀ, ਪਰ ਲਗਾਤਾਰ ਮੇਰੇ ਅਕਾਊਂਟ ਦੇ ਵਿੱਚ ਪੈਸੇ ਭੇਜ ਰਿਹਾ ਸੀ ਤਾਂ ਕਿ ਮੈਨੂੰ ਘਰ ਦੇ ਖਰਚਿਆਂ ਦੇ ਲਈ ਕੋਈ ਪਰੇਸ਼ਾਨੀ ਨਾ ਚੱਕਣੀ ਪਵੇ। ਇੱਕ ਸਾਲ ਲੰਘ ਗਿਆ ਸੀ ਅਤੇ ਇਹ ਸਾਲ ਮੇਰਾ ਕਿਵੇਂ ਲੰਘਿਆ ਸੀ ਇਹ ਮੈਂ ਹੀ ਜਾਣਦੀ ਸੀ। ਜਿਵੇਂ-ਜਿਵੇਂ ਸਾਲ ਪੂਰਾ ਹੋ ਰਿਹਾ ਸੀ, ਮੇਰੀ ਉਮੀਦ ਜਾਗ ਰਹੀ ਸੀ ਕਿ ਰਾਜਵੀਰ ਘਰ ਆ ਜਾਵੇਗਾ। ਰਾਜਵੀਰ ਕਹਿਣ ਲੱਗਿਆ ਕਿ ਮੈਂ ਘਰ ਆ ਰਿਹਾ ਹਾਂ ਅਤੇ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਵੀ ਕਰਨੀ ਹੈ। ਮੈਂ ਤਾਂ ਇਹ ਗੱਲ ਸੁਣ ਕੇ ਖੁਸ਼ ਹੋ ਗਈ ਸੀ ਕਿ ਉਹ ਹੁਣ ਹਿੰਦੁਸਤਾਨ ਵਾਪਸ ਆ ਜਾਵੇਗਾ। ਮੈਂ ਉਸ ਦੀ ਦੂਜੀ ਗੱਲ ਦੇ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਉਸਨੇ ਮੇਰੇ ਨਾਲ ਕੀ ਜ਼ਰੂਰੀ ਗੱਲ ਕਰਨੀ ਸੀ। ਜਾਣ ਤੋਂ ਪਹਿਲਾਂ ਵੀ ਉਸਨੇ ਮੇਰੇ ਨਾਲ ਇੱਕ ਸਰਪ੍ਰਾਈਜ਼ ਦੀ ਗੱਲ ਕੀਤੀ ਸੀ, ਪਰ ਮੈਂ ਇਸ ਗੱਲ ਨੂੰ ਬਿਲਕੁਲ ਭੁੱਲ ਚੁੱਕੀ ਸੀ। ਰਾਜਵੀਰ ਦੇ ਆਉਣ ਦੀ ਮੈਨੂੰ ਇੰਨੀ ਖੁਸ਼ੀ ਸੀ ਕਿ ਮੈਂ ਦੱਸ ਨਹੀਂ ਸਕਦੀ। ਜਿਸ ਦਿਨ ਉਸਨੇ ਆਉਣਾ ਸੀ, ਮੈਂ ਉਸ ਨੂੰ ਲੈਣ ਦੇ ਲਈ ਏਅਰਪੋਰਟ ਤੇ ਚਲੀ ਗਈ। ਜਿਵੇਂ ਹੀ ਉਹ ਏਅਰਪੋਰਟ ਤੋਂ ਬਾਹਰ ਆਇਆ, ਮੈਂ ਭੱਜ ਕੇ ਉਸਦੇ ਗਲ ਲੱਗ ਗਈ ਅਤੇ ਰੋਣ ਲੱਗੀ। ਉਸਨੇ ਜਲਦੀ ਨਾਲ ਮੈਨੂੰ ਆਪਣੇ ਆਪ ਤੋਂ ਅਲੱਗ ਕਰ ਦਿੱਤਾ ਅਤੇ ਕਹਿਣ ਲੱਗਿਆ, ਬਾਣੀ, ਇਹ ਕੀ ਹਰਕਤ ਹੈ? ਲੋਕ ਦੇਖ ਰਹੇ ਹਨ। ਮੈਨੂੰ ਰਾਜਵੀਰ ਦਾ ਇਹ ਵਿਵਹਾਰ ਬਹੁਤ ਹੀ ਅਜੀਬ ਲੱਗਿਆ ਸੀ। ਉਸ ਨੂੰ ਬਿਲਕੁਲ ਵੀ ਇਹ ਅਹਿਸਾਸ ਨਹੀਂ ਸੀ ਕਿ ਇਹ ਇੱਕ ਸਾਲ ਮੈਂ ਉਸ ਤੋਂ ਬਿਨਾਂ ਕਿਵੇਂ ਗੁਜ਼ਾਰਿਆ ਹੈ। ਉਸ ਨੂੰ ਲੋਕਾਂ ਦੀ ਪਰਵਾਹ ਸੀ, ਪਰ ਮੇਰੀ ਨਹੀਂ। ਜਿਵੇਂ ਹੀ ਮੈਂ ਘਰ ਦੇ ਵਿੱਚ ਆਈ ਤਾਂ ਰਾਜਵੀਰ ਉੱਥੇ ਹੀ ਚੁੱਪ-ਚੁੱਪ ਸੀ। ਮੈਂ ਕਿਹਾ ਕਿ ਕੀ ਹੋਇਆ ਹੈ ਤੁਹਾਨੂੰ? ਉਹ ਕਹਿਣ ਲੱਗਿਆ, ਕੁਝ ਨਹੀਂ, ਬਸ ਭੁੱਖ ਲੱਗ ਰਹੀ ਹੈ। ਮੈਂ ਉਸ ਦੇ ਪਸੰਦ ਦੇ ਬਹੁਤ ਸਾਰੇ ਖਾਣੇ ਬਣਾਏ ਸਨ, ਪਰ ਉਸ ਨੇ ਖਾਣਾ ਓਨੇ ਮਨ ਦੇ ਨਾਲ ਨਹੀਂ ਖਾਧਾ ਸੀ ਜਿਵੇਂ ਉਹ ਪਹਿਲਾਂ ਖਾਂਦਾ ਸੀ। ਖਾਣਾ ਖਾਂਦੇ ਸਮੇਂ ਵੀ ਉਹ ਮੇਰੀਆਂ ਗੱਲਾਂ ਦੇ ਵੱਲ ਧਿਆਨ ਨਹੀਂ ਦੇ ਰਿਹਾ ਸੀ। ਮੇਰੀਆਂ ਗੱਲਾਂ ਦਾ ਬਸ ਉਹ ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਰਿਹਾ ਸੀ। ਮੈਂ ਉਸ ਦੇ ਇਸ ਅਜੀਬ ਵਿਵਹਾਰ ਤੋਂ ਪਰੇਸ਼ਾਨ ਹੋਣ ਲੱਗੀ।
ਮੈਂ ਕਿਹਾ, ਰਾਜਵੀਰ, ਕੀ ਗੱਲ ਹੈ? ਤੁਸੀਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਿਉਂ ਨਹੀਂ ਕਰ ਰਹੇ ਹੋ? ਉਹ ਕਹਿਣ ਲੱਗਿਆ ਕਿ ਤੁਸੀਂ ਜਾਣਦੇ ਹੋ ਕਿ ਮੈਂ ਵਾਪਸ ਕਿਉਂ ਆਇਆ ਹਾਂ? ਮੈਂ ਕਿਹਾ, ਕਿਉਂ? ਰਾਜਵੀਰ ਕਹਿਣ ਲੱਗਿਆ ਕਿ ਮੈਨੂੰ ਕੈਨੇਡਾ ਦੀ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਅਤੇ ਮੇਰੇ ਕੋਲ ਕੋਈ ਵੀ ਪੈਸਾ ਜਮ੍ਹਾਂ ਨਹੀਂ ਹੋ ਸਕਿਆ। ਮੈਂ ਉਸ ਦੀ ਉਦਾਸੀ ਦੀ ਵਜ੍ਹਾ ਸਮਝ ਗਈ ਸੀ। ਮੈਂ ਕਿਹਾ ਕਿ ਤੁਸੀਂ ਪਰੇਸ਼ਾਨ ਨਾ ਹੋ, ਤੁਹਾਡੇ ਭੇਜੇ ਹੋਏ ਸਾਰੇ ਪੈਸੇ ਮੈਂ ਸੰਭਾਲ ਕੇ ਰੱਖੇ ਹਨ, ਕੋਈ ਵੀ ਫਾਲਤੂ ਦਾ ਖਰਚਾ ਨਹੀਂ ਕੀਤਾ ਹੈ ਅਤੇ ਫਿਰ ਮੇਰੇ ਮਾਂ-ਬਾਪ ਨੇ ਵੀ ਜੋ ਵਿਆਹ ਦਾ ਹਿੱਸਾ ਮੈਨੂੰ ਦਿੱਤਾ ਸੀ, ਉਹ ਪੈਸੇ ਵੀ ਮੇਰੇ ਕੋਲ ਪਏ ਹਨ। ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਛੋਟਾ ਜਿਹਾ ਫਲੈਟ ਖਰੀਦ ਸਕਦੇ ਹਾਂ। ਮੈਨੂੰ ਲੱਗਿਆ ਇਹ ਸੁਣ ਕੇ ਰਾਜਵੀਰ ਖੁਸ਼ ਹੋ ਜਾਵੇਗਾ, ਪਰ ਉਹ ਅਜੇ ਵੀ ਚੁੱਪ-ਚੁੱਪ ਜਿਹਾ ਸੀ। ਰਾਜਵੀਰ ਜਦੋਂ ਰਾਤ ਨੂੰ ਸੌਣ ਦੇ ਲਈ ਕਮਰੇ ਦੇ ਵਿੱਚ ਆਇਆ, ਮੈਨੂੰ ਲੱਗਿਆ ਕਿ ਉਹ ਵੀ ਮੇਰੇ ਲਈ ਓਨਾ ਹੀ ਤਰਸ ਰਿਹਾ ਹੋਵੇਗਾ ਜਿੰਨਾ ਕਿ ਮੈਂ, ਪਰ ਉਹ ਤਾਂ ਇੱਧਰ-ਉੱਧਰ ਕਮਰੇ ਦੇ ਵਿੱਚ ਬਸ ਆਪਣਾ ਟਾਈਮ ਪਾਸ ਕਰ ਰਿਹਾ ਸੀ। ਕਦੇ ਆਪਣੀ ਘੜੀ ਉਤਾਰ ਕੇ ਰੱਖ ਰਿਹਾ ਸੀ ਅਤੇ ਕਦੇ ਆਪਣੇ ਜੁੱਤੇ ਇੱਧਰ-ਉੱਧਰ ਰੱਖ ਰਿਹਾ ਸੀ ਅਤੇ ਕਦੇ ਆਪਣੇ ਮੋਬਾਇਲ ਉੱਤੇ ਕੁਝ ਦੇਖਣ ਲੱਗਦਾ। ਪਰ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੈਂ ਇਹ ਇੱਕ ਸਾਲ ਰਾਜਵੀਰ ਦੀ ਜੁਦਾਈ ਦੇ ਵਿੱਚ ਬਹੁਤ ਹੀ ਮੁਸ਼ਕਲ ਦੇ ਨਾਲ ਕੱਢਿਆ ਸੀ। ਮੈਂ ਆਪਣੇ ਆਪ ਹੀ ਉੱਠ ਕੇ ਰਾਜਵੀਰ ਦੇ ਗਲ ਨਾਲ ਲੱਗ ਗਈ, ਪਰ ਮੇਰੇ ਕੋਲ ਜਾਂਦੇ ਹੀ ਰਾਜਵੀਰ ਨੇ ਮੈਨੂੰ ਆਪਣੇ ਤੋਂ ਦੂਰ ਕੀਤਾ ਸੀ। ਕਹਿਣ ਲੱਗਿਆ ਕਿ ਇਹ ਕੀ ਬਦਤਮੀਜ਼ੀ ਹੈ, ਦੂਰ ਰਹੋ ਮੇਰੇ ਤੋਂ। ਮੈਂ ਕਿਹਾ, ਰਾਜਵੀਰ, ਤੁਹਾਨੂੰ ਕੀ ਹੋਇਆ ਹੈ? ਮੈਂ ਤੁਹਾਡੇ ਲਈ ਕਦੋਂ ਤੋਂ ਤਰਸ ਰਹੀ ਹਾਂ ਅਤੇ ਤੁਸੀਂ ਮੈਨੂੰ ਆਪਣੇ ਕੋਲ ਵੀ ਨਹੀਂ ਆਉਣ ਦੇ ਰਹੇ। ਉਹ ਕਹਿਣ ਲੱਗਾ, ਅਜੇ ਮੇਰਾ ਕੋਈ ਮੂਡ ਨਹੀਂ ਹੈ, ਜਾਓ, ਜਾ ਕੇ ਬੈੱਡ ਉੱਤੇ ਸੌਂ ਜਾਓ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਰਾਜਵੀਰ ਇਸ ਤਰ੍ਹਾਂ ਵੀ ਕਹਿ ਸਕਦਾ ਹੈ। ਕੈਨੇਡਾ ਜਾਣ ਤੋਂ ਪਹਿਲਾਂ ਰਾਤ ਨੂੰ ਜਿੰਨਾ ਸਮਾਂ ਉਹ ਮੇਰੇ ਨਾਲ ਲੱਗ ਕੇ ਨਹੀਂ ਪੈਂਦਾ ਸੀ, ਉਸ ਨੂੰ ਨੀਂਦ ਨਹੀਂ ਆਉਂਦੀ ਸੀ ਅਤੇ ਅੱਜ ਉਹ ਮੈਨੂੰ ਕਹਿ ਰਿਹਾ ਸੀ ਕਿ ਮੇਰੇ ਨੇੜੇ ਨਾ ਆਓ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਫਿਰ ਮੈਂ ਇਹ ਸੋਚ ਕੇ ਆਪਣੇ ਆਪ ਨੂੰ ਸਮਝਾ ਲਿਆ ਕਿ ਰਾਜਵੀਰ ਪਰੇਸ਼ਾਨ ਹੈ ਆਪਣੇ ਨੌਕਰੀ ਦੇ ਕਾਰਨ, ਇਸ ਕਰਕੇ ਮੈਂ ਚੁੱਪਚਾਪ ਬੈੱਡ ਉੱਤੇ ਜਾ ਕੇ ਸੌਂ ਗਈ। ਰਾਜਵੀਰ ਨੇ ਆਪਣਾ ਸਿਰਹਾਣਾ ਚੱਕਿਆ ਅਤੇ ਸੋਫੇ ਤੇ ਜਾ ਕੇ ਪੈ ਗਿਆ ਅਤੇ ਫਿਰ ਹੁਣ ਇਸ ਤਰ੍ਹਾਂ ਹੀ ਹੋਣ ਲੱਗਿਆ। ਉਹ ਹੌਲੀ-ਹੌਲੀ ਮੇਰੇ ਤੋਂ ਦੂਰ ਰਹਿਣ ਲੱਗਿਆ ਸੀ। ਮੈਂ ਆਪਣੇ ਪਾਪਾ ਨੂੰ ਪੈਸਿਆਂ ਦੇ ਬਾਰੇ ਕਿਹਾ ਤਾਂ ਮੇਰੇ ਪਾਪਾ ਦੇ ਕੋਲ ਜ਼ਮੀਨ ਜਾਇਦਾਦ ਵੀ ਸੀ। ਅਸੀਂ ਤਿੰਨ ਭੈਣਾਂ ਹੀ ਸੀ। ਮੇਰੇ ਪਾਪਾ ਨੇ ਆਪਣੀ ਜਾਇਦਾਦ ਦੇ ਵਿੱਚੋਂ ਮੇਰਾ ਹਿੱਸਾ ਕੱਢ ਕੇ ਵੀ ਮੇਰੇ ਨਾਮ ਕਰ ਦਿੱਤਾ। ਉਹਨਾਂ ਨੇ ਮੈਨੂੰ ਇੰਨੇ ਪੈਸੇ ਦੇ ਦਿੱਤੇ ਕਿ ਮੈਂ ਇੱਕ ਛੋਟਾ ਜਿਹਾ ਘਰ ਖਰੀਦ ਲਿਆ। ਮੈਂ ਸਮਝੀ ਕਿ ਹੁਣ ਰਾਜਵੀਰ ਖੁਸ਼ ਰਹਿਣ ਲੱਗੇਗਾ ਅਤੇ ਮੇਰੇ ਨਾਲ ਹੱਸੀ ਖੁਸ਼ੀ ਭਰੀ ਜ਼ਿੰਦਗੀ ਬਿਤਾਵੇਗਾ, ਪਰ ਉਹ ਜਦੋਂ ਤੋਂ ਆਇਆ ਸੀ ਮੇਰੇ ਤੋਂ ਦੂਰ ਹੀ ਰਹਿ ਰਿਹਾ ਸੀ, ਮੇਰੇ ਨੇੜੇ ਨਹੀਂ ਆਉਂਦਾ ਸੀ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਕੋਈ ਗੱਲ ਹੋਰ ਹੀ ਹੈ, ਉਹ ਮੇਰੇ ਤੋਂ ਕੁਝ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸ਼ਾਇਦ ਉਸ ਨੂੰ ਆਪਣੇ ਮਾਂ-ਬਾਪ ਦੀ ਨਾਰਾਜ਼ਗੀ ਦਾ ਦੁੱਖ ਸੀ।
ਅਤੇ ਇਹ ਗੱਲ ਸਹੀ ਨਿਕਲੀ ਸੀ। ਇੱਕ ਵਾਰ ਜਦੋਂ ਮੈਂ ਰਾਜਵੀਰ ਦੇ ਨੇੜੇ ਆਉਣ ਲੱਗੀ ਤਾਂ ਉਸਨੇ ਮੈਨੂੰ ਦੂਰ ਕਰ ਦਿੱਤਾ। ਕਹਿਣ ਲੱਗਿਆ, ਦੂਰ ਰਹੋ ਮੇਰੇ ਤੋਂ, ਤੁਹਾਡੀ ਵਜ੍ਹਾ ਦੇ ਕਾਰਨ ਮੇਰੇ ਮਾਂ-ਬਾਪ ਮੇਰੇ ਤੋਂ ਦੂਰ ਹੋ ਗਏ ਹਨ। ਮੈਨੂੰ ਤੁਹਾਡੇ ਨਾਲ ਕੀਤੇ ਹੋਏ ਪਿਆਰ ਤੇ ਅਫਸੋਸ ਹੋ ਰਿਹਾ ਹੈ। ਮੈਨੂੰ ਆਪਣੀ ਮਾਂ ਦੀ ਬਹੁਤ ਯਾਦ ਆਉਂਦੀ ਹੈ। ਤੁਹਾਡੇ ਵਜ੍ਹਾ ਦੇ ਕਾਰਨ ਮੈਂ ਇਸ ਛੋਟੇ ਜਿਹੇ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਹਾਂ। ਮੇਰੇ ਤੋਂ ਮੇਰੀ ਕਰੋੜਾਂ ਰੁਪਏ ਦੀ ਜਾਇਦਾਦ ਖੋਹ ਲਈ ਗਈ ਹੈ ਅਤੇ ਮੇਰੇ ਮਾਂ-ਬਾਪ ਨੇ ਸਿਰਫ ਤੁਹਾਡੇ ਕਾਰਨ ਮੈਨੂੰ ਬੇਦਖਲ ਕਰ ਦਿੱਤਾ। ਦੂਜੇ ਦੇਸ਼ ਵਿੱਚ ਵੀ ਮੈਂ ਧੱਕੇ ਖਾ ਕੇ ਦੇਖ ਲਏ। ਪੈਸਾ ਕਮਾਉਣਾ ਕੋਈ ਸੌਖੀ ਗੱਲ ਨਹੀਂ ਹੈ। ਤੁਹਾਡੀ ਵਜ੍ਹਾ ਦੇ ਕਾਰਨ ਮੈਂ ਬਹੁਤ ਵੱਡੀਆਂ ਮੁਸ਼ਕਲਾਂ ਦੇ ਵਿੱਚ ਫਸ ਗਿਆ ਹਾਂ। ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਵੀ ਗੱਲ ਕਰ ਸਕਦਾ ਹੈ। ਇਸ ਵਿੱਚ ਮੇਰਾ ਤਾਂ ਕੋਈ ਦੋਸ਼ ਨਹੀਂ ਸੀ। ਉਸ ਨੂੰ ਚਾਹੀਦਾ ਸੀ ਕਿ ਉਹ ਆਪਣੇ ਮਾਂ-ਬਾਪ ਨੂੰ ਮਨਾਉਂਦਾ ਜਾਂ ਫਿਰ ਮੇਰੇ ਨਾਲ ਦੋਸਤੀ ਦੀ ਸ਼ੁਰੂਆਤ ਹੀ ਨਾ ਕਰਦਾ। ਮੈਂ ਵੀ ਤਾਂ ਆਪਣੇ ਮਾਂ-ਬਾਪ ਨੂੰ ਮਨਾਇਆ ਸੀ ਅਤੇ ਵਿਆਹ ਕਰਕੇ ਆਪਣੀ ਮਰਜ਼ੀ ਦੇ ਨਾਲ ਉਸ ਦੇ ਨਾਲ ਇਸ ਘਰ ਦੇ ਵਿੱਚ ਰਹਿ ਰਹੀ ਸੀ। ਮੈਂ ਕਿਹਾ, ਠੀਕ ਹੈ, ਤੁਸੀਂ ਮੈਨੂੰ ਸਾਊਦੀ ਅਰਬ ਲੈ ਜਾਓ। ਮੈਂ ਤੁਹਾਡੇ ਮਾਂ-ਬਾਪ ਦੇ ਪੈਰੀਂ ਪੈ ਜਾਵਾਂਗੀ ਅਤੇ ਉਹਨਾਂ ਤੋਂ ਹੱਥ ਜੋੜ ਕੇ ਮਾਫ਼ੀ ਮੰਗਾਂਗੀ। ਉਹਨਾਂ ਅੱਗੇ ਬੇਨਤੀ ਕਰਾਂਗੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੀ ਅਤੇ ਤੁਸੀਂ ਦੇਖਿਓ ਕਿ ਮੈਂ ਉਹਨਾਂ ਨੂੰ ਮਨਾ ਹੀ ਲਵਾਂਗੀ, ਪਰ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਾ ਕਰੋ। ਮੈਂ ਤੁਹਾਡਾ ਇਸ ਤਰ੍ਹਾਂ ਦਾ ਵਿਵਹਾਰ ਸਹਿ ਨਹੀਂ ਸਕਦੀ। ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਹਾਂ। ਅਤੇ ਇਹ ਸੱਚ ਵੀ ਸੀ ਕਿ ਮੈਂ ਰਾਜਵੀਰ ਦਾ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਬਰਦਾਸ਼ਤ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਉਸ ਨੂੰ ਹੱਦ ਤੋਂ ਜ਼ਿਆਦਾ ਪਿਆਰ ਕੀਤਾ ਸੀ। ਰਾਜਵੀਰ ਕਹਿਣ ਲੱਗਿਆ ਕਿ ਜਦੋਂ ਤੱਕ ਮੇਰੇ ਮਾਂ-ਬਾਪ ਮੇਰੇ ਨਾਲ ਰਾਜ਼ੀ ਨਹੀਂ ਹੋ ਜਾਂਦੇ, ਮੈਂ ਤੁਹਾਡੇ ਨਾਲ ਆਪਣਾ ਵਿਵਹਾਰ ਨਹੀਂ ਬਦਲਾਂਗਾ ਅਤੇ ਪਲੀਜ਼ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਚਿਪਕਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਮੈਨੂੰ ਨਫ਼ਰਤ ਆਉਂਦੀ ਹੈ ਤੁਹਾਡੇ ਤੋਂ। ਰਾਜਵੀਰ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਮੈਂ ਪਰੇਸ਼ਾਨ ਹੋ ਗਈ ਸੀ। ਉਹ ਕਹਿਣ ਲੱਗਿਆ, ਰੱਬ ਦਾ ਵਾਸਤਾ ਮੇਰੇ ਤੋਂ ਦੂਰ ਰਿਹਾ ਕਰੋ, ਮੇਰੇ ਕੋਲ ਆਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਦੋਂ ਵੀ ਤੁਸੀਂ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਦੇ ਹੋ, ਮੈਨੂੰ ਆਪਣੇ ਮਾਂ-ਬਾਪ ਯਾਦ ਆਉਣ ਲੱਗਦੇ ਹਨ। ਉਸ ਦੀ ਗੱਲ ਸੁਣ ਕੇ ਮੈਂ ਬਹੁਤ ਦੁਖੀ ਹੋਈ ਸੀ। ਹੁਣ ਉਹ ਮੇਰਾ ਪਹਿਲਾਂ ਦੀ ਤਰ੍ਹਾਂ ਖਿਆਲ ਨਹੀਂ ਰੱਖਦਾ ਸੀ। ਉਸ ਨੂੰ ਮੇਰੀ ਕੋਈ ਪਰਵਾਹ ਨਹੀਂ ਰਹੀ ਸੀ। ਸਵੇਰੇ ਉੱਠਦੇ ਹੀ ਆਪਣੇ ਕੰਮ ਦੇ ਲਈ ਚਲਾ ਜਾਂਦਾ ਅਤੇ ਸ਼ਾਮ ਨੂੰ ਜਦੋਂ ਵਾਪਸ ਆਉਂਦਾ ਤਾਂ ਖਾਣਾ ਖਾ ਕੇ ਫਿਰ ਆਪਣੇ ਦੋਸਤਾਂ ਦੇ ਨਾਲ ਚਲਾ ਜਾਂਦਾ। ਰਾਤ ਨੂੰ ਕਦੇ ਇੱਕ ਵਜੇ, ਕਦੇ ਦੋ ਵਜੇ ਘਰ ਆਉਂਦਾ ਅਤੇ ਸਿਰਹਾਣਾ ਚੱਕ ਕੇ ਸੋਫੇ ਤੇ ਸੌਂ ਜਾਂਦਾ। ਜਦੋਂ ਤੋਂ ਉਹ ਕੈਨੇਡਾ ਤੋਂ ਵਾਪਸ ਆਇਆ ਸੀ, ਉਸ ਦਾ ਇਸ ਤਰ੍ਹਾਂ ਦਾ ਹੀ ਵਿਵਹਾਰ ਸੀ। ਮੈਂ ਸੋਚਿਆ ਅੱਜ ਹੀ ਉਹਨੂੰ ਕਹਿੰਦੀ ਹਾਂ ਕਿ ਤੁਸੀਂ ਮੈਨੂੰ ਆਪਣੇ ਮਾਂ-ਬਾਪ ਦਾ ਮੋਬਾਇਲ ਨੰਬਰ ਹੀ ਦੇ ਦਿਓ, ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦੀ ਹਾਂ, ਪਰ ਉਹ ਫੋਨ ਨੰਬਰ ਦੇਣ ਦੇ ਲਈ ਵੀ ਤਿਆਰ ਨਹੀਂ ਸੀ। ਇੱਕ ਰਾਤ ਜਦੋਂ ਬਹੁਤ ਤੇਜ਼ ਬਾਰਿਸ਼ ਹੋਈ ਤਾਂ ਉਸ ਨੇ ਮੈਨੂੰ ਵਿਹੜੇ ਦੇ ਵਿੱਚ ਖੜ੍ਹਾ ਕਰ ਦਿੱਤਾ ਅਤੇ ਮੈਨੂੰ ਪਿਆਰ ਕਰਨ ਦੀ ਸਜ਼ਾ ਦੇਣ ਲੱਗਿਆ। ਮੈਂ ਬਾਰਿਸ਼ ਤੋਂ ਬਹੁਤ ਜ਼ਿਆਦਾ ਡਰਦੀ ਸੀ, ਪਰ ਮੈਂ ਫਿਰ ਵੀ ਬਾਰਿਸ਼ ਦੇ ਵਿੱਚ ਖੜ੍ਹੀ ਰਹੀ ਅਤੇ ਫਿਰ ਜਦੋਂ ਬਹੁਤ ਤੇਜ਼ ਬਿਜਲੀ ਖੜਕੀ ਤਾਂ ਮੈਂ ਡਰ ਦੇ ਮਾਰੇ ਬੇਹੋਸ਼ ਹੋ ਗਈ ਸੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਉਹ ਮੇਰੇ ਕੋਲ ਬੈਠਾ ਸੀ ਅਤੇ ਰੋ ਰਿਹਾ ਸੀ। ਮੈਨੂੰ ਹੋਸ਼ ਵਿੱਚ ਦੇਖ ਕੇ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦਿਓ, ਪਰ ਮੈਂ ਹੁਣ ਤੁਹਾਡੇ ਨਾਲ ਹੋਰ ਨਾਟਕ ਨਹੀਂ ਕਰ ਸਕਦਾ। ਮੈਂ ਖੁਦ ਬਹੁਤ ਮੁਸ਼ਕਲ ਦੇ ਵਿੱਚ ਪੈ ਗਿਆ ਹਾਂ। ਮੈਂ ਕਿਹਾ, ਕੀ ਮਤਲਬ ਹੈ ਤੁਹਾਡਾ? ਰਾਜਵੀਰ ਕਹਿਣ ਲੱਗਿਆ ਕਿ ਤੁਹਾਡਾ ਰਾਜਵੀਰ ਮਰ ਚੁੱਕਿਆ ਹੈ, ਮੈਂ ਰਾਜਵੀਰ ਨਹੀਂ ਹਾਂ। ਇਹ ਸੁਣ ਕੇ ਮੈਂ ਬਹੁਤ ਹੈਰਾਨ ਹੋਈ ਸੀ। ਉਹ ਕਹਿਣ ਲੱਗਿਆ ਕਿ ਮੈਂ ਰਾਜਵੀਰ ਦਾ ਜੁੜਵਾ ਭਰਾ ਹਾਂ। ਮੈਂ ਪਿਛਲੇ ਤਿੰਨ ਸਾਲਾਂ ਤੋਂ ਕੈਨੇਡਾ ਦੇ ਵਿੱਚ ਕੰਮ ਕਰ ਰਿਹਾ ਸੀ। ਮੈਂ ਵੀ ਰਾਜਵੀਰ ਨੂੰ ਕੈਨੇਡਾ ਵਿੱਚ ਬੁਲਾਇਆ ਸੀ। ਰਾਜਵੀਰ ਨੇ ਪਹਿਲਾਂ ਕਦੇ ਵੀ ਤੁਹਾਡੇ ਕੋਲ ਮੇਰਾ ਜ਼ਿਕਰ ਨਹੀਂ ਕੀਤਾ ਹੋਵੇਗਾ। ਇਹ ਗੱਲ ਉਸਨੇ ਮੈਨੂੰ ਕੈਨੇਡਾ ਦੇ ਵਿੱਚ ਆ ਕੇ ਦੱਸੀ ਵੀ ਸੀ। ਉਹ ਕਹਿੰਦਾ ਸੀ ਕਿ ਉਸ ਨੂੰ ਕਦੇ ਵੀਡੀਓ ਕਾਲ ਉੱਪਰ ਸਰਪ੍ਰਾਈਜ਼ ਦੇਵਾਂਗੇ, ਜਦੋਂ ਉਹ ਸਾਨੂੰ ਦੋਵਾਂ ਨੂੰ ਇਕੱਠੇ ਦੇਖੇਗੀ ਤਾਂ ਉਹ ਹੈਰਾਨ ਹੋ ਜਾਵੇਗੀ। ਪਰ ਉਸ ਨੂੰ ਇਸ ਤਰ੍ਹਾਂ ਦਾ ਮੌਕਾ ਹੀ ਨਹੀਂ ਮਿਲਿਆ। ਇੱਕ ਕਾਰ ਐਕਸੀਡੈਂਟ ਦੇ ਵਿੱਚ ਰਾਜਵੀਰ ਬਹੁਤ ਜ਼ਖਮੀ ਹੋ ਗਿਆ ਸੀ। ਮੈਂ ਉਸ ਨੂੰ ਹਸਪਤਾਲ ਲੈ ਗਿਆ। ਉਸ ਸਮੇਂ ਹੀ ਉਹ ਤੁਹਾਨੂੰ ਯਾਦ ਕਰ ਰਿਹਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਉਹ ਮੇਰਾ ਦੁੱਖ ਸਹਿ ਨਹੀਂ ਸਕੇਗੀ, ਉਸ ਨੂੰ ਕਦੇ ਵੀ ਬੇਸਹਾਰਾ ਨਾ ਛੱਡਿਓ। ਮੈਨੂੰ ਪਤਾ ਹੈ ਕਿ ਮੈਂ ਬਚ ਨਹੀਂ ਸਕਦਾ ਅਤੇ ਮੇਰੇ ਮਰਨ ਤੋਂ ਬਾਅਦ ਮੇਰੇ ਮਰਨ ਦੀ ਖਬਰ ਸੁਣ ਕੇ ਉਹ ਪਾਗਲ ਹੋ ਜਾਵੇਗੀ। ਉਹ ਮੇਰੇ ਨਾਲ ਬਹੁਤ ਮੁਹੱਬਤ ਕਰਦੀ ਹੈ, ਉਹ ਮੇਰੇ ਬਿਨਾਂ ਜੀ ਨਹੀਂ ਸਕਦੀ, ਉਸ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਇਸ ਕਰਕੇ ਤੁਸੀਂ ਉਸ ਨੂੰ ਅਪਣਾ ਲਿਓ ਅਤੇ ਉਸ ਨੂੰ ਸੱਚਾਈ ਨਾ ਦੱਸਿਓ, ਕਿਉਂਕਿ ਮੇਰੇ ਮਰਨ ਦੀ ਖਬਰ ਸੁਣ ਕੇ ਉਹ ਟੁੱਟ ਜਾਵੇਗੀ। ਤੁਸੀਂ ਉਸ ਦੀ ਜ਼ਿੰਦਗੀ ਦੇ ਵਿੱਚ ਰਾਜਵੀਰ ਬਣ ਕੇ ਜਾਇਓ, ਮੇਰੀ ਬਾਣੀ ਨੂੰ ਬੇਸਹਾਰਾ ਨਾ ਛੱਡਿਓ। ਇਹ ਕਹਿੰਦੇ ਹੋਏ ਉਹ ਬਹੁਤ ਜ਼ਿਆਦਾ ਰੋ ਰਿਹਾ ਸੀ। ਕਹਿਣ ਲੱਗਿਆ, ਮੈਂ ਇਸ ਕਰਕੇ ਤੁਹਾਡੇ ਨਾਲ ਰਾਜਵੀਰ ਬਣ ਕੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਵਾਰ ਚਾਹਿਆ ਕਿ ਤੁਹਾਨੂੰ ਸੱਚਾਈ ਦੱਸ ਦਿਆਂ, ਪਰ ਹਿੰਮਤ ਨਹੀਂ ਹੋਈ। ਇਸ ਕਰਕੇ ਮੈਂ ਸੋਚਿਆ ਕਿ ਹਿੰਦੁਸਤਾਨ ਜਾ ਕੇ ਤੁਹਾਨੂੰ ਸੱਚ ਦੱਸ ਦਿਆਂਗਾ। ਪਰ ਏਅਰਪੋਰਟ ਤੇ ਜਿਵੇਂ ਹੀ ਤੁਸੀਂ ਪਾਗਲਾਂ ਦੀ ਤਰ੍ਹਾਂ ਮੇਰੇ ਗਲ ਲੱਗੇ ਸੀ, ਜਿਸ ਤਰ੍ਹਾਂ ਰਾਜਵੀਰ ਦੀ ਇੱਕ ਸਾਲ ਦੀ ਜੁਦਾਈ ਤੇ ਤੁਸੀਂ ਉੱਚੀ ਉੱਚੀ ਰੋਣ ਲੱਗੇ ਸੀ, ਮੈਂ ਘਬਰਾ ਗਿਆ ਸੀ ਕਿ ਮੈਂ ਤੁਹਾਨੂੰ ਕਿਵੇਂ ਦੱਸਾਂ। ਮੈਂ ਜਦੋਂ ਵੀ ਤੁਹਾਨੂੰ ਸੱਚ ਦੱਸਣਾ ਚਾਹਿਆ, ਤੁਹਾਡੀ ਰਾਜਵੀਰ ਦੇ ਲਈ ਮੁਹੱਬਤ ਦੇਖ ਕੇ ਮੇਰੇ ਬੁੱਲ੍ਹ ਚੁੱਪ ਹੋ ਜਾਂਦੇ ਸੀ। ਇਸ ਕਰਕੇ ਮੈਂ ਚਾਹਿਆ ਕਿ ਮੈਂ ਤੁਹਾਡੇ ਨਾਲ ਸਹੀ ਵਰਤਾਵ ਨਹੀਂ ਕਰਾਂਗਾ ਤਾਂ ਤੁਹਾਨੂੰ ਰਾਜਵੀਰ ਦੇ ਨਾਲ ਨਫ਼ਰਤ ਹੋ ਜਾਵੇਗੀ ਅਤੇ ਤੁਸੀਂ ਮੇਰੇ ਤੋਂ ਤਲਾਕ ਮੰਗ ਲਓਗੇ। ਪਰ ਤੁਸੀਂ ਹਰ ਇਮਤਿਹਾਨ ਦੇ ਵਿੱਚ ਖਰੇ ਉਤਰਦੇ ਰਹੇ ਅਤੇ ਮੇਰੇ ਲਈ ਹੋਰ ਮੁਸ਼ਕਲਾਂ ਪੈਦਾ ਕਰਦੇ ਰਹੇ। ਇੱਥੋਂ ਤੱਕ ਕਿ ਮੀਂਹ ਦੇ ਵਿੱਚ ਵੀ ਤੁਸੀਂ ਪੂਰੀ ਰਾਤ ਭੇਜਦੇ ਰਹੇ। ਇਸ ਕਰਕੇ ਮੈਂ ਤੁਹਾਡੇ ਨਾਲ ਹੁਣ ਹੋਰ ਧੋਖੇਬਾਜ਼ੀ ਤੇ ਡਰਾਮਾ ਨਹੀਂ ਕਰ ਸਕਦਾ। ਮੈਂ ਇਹ ਗੱਲ ਦੁਖੀ ਦਿਲ ਨਾਲ ਸੁਣ ਰਹੀ ਸੀ ਅਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ ਸੀ। ਥੋੜ੍ਹੇ ਸਮੇਂ ਬਾਅਦ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਕਹਿਣ ਲੱਗੀ, ਮੇਰਾ ਰਾਜਵੀਰ ਬੇਵਫਾ ਨਹੀਂ ਸੀ, ਉਹ ਤਾਂ ਮੇਰੇ ਨਾਲ ਪਿਆਰ ਕਰਦਾ ਸੀ। ਆਪਣੇ ਆਖਰੀ ਸਮੇਂ ਦੇ ਵਿੱਚ ਵੀ ਉਸਨੂੰ ਮੇਰੀ ਪਰਵਾਹ ਸੀ। ਜਦੋਂ ਮੈਂ ਕੁਝ ਸਮੇਂ ਬਾਅਦ ਥੋੜ੍ਹਾ ਠੀਕ ਹੋਈ ਤਾਂ ਰਾਜਵੀਰ ਦਾ ਭਰਾ ਪ੍ਰਭਾਤ ਕਹਿਣ ਲੱਗਿਆ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਸਹਾਰਾ ਦੇ ਸਕਦਾ ਹਾਂ, ਤੁਹਾਡੇ ਨਾਲ ਵਿਆਹ ਕਰ ਸਕਦਾ ਹਾਂ। ਮੈਂ ਧਿਆਨ ਦੇ ਨਾਲ ਪ੍ਰਭਾਤ ਦੇ ਵੱਲ ਦੇਖਿਆ। ਉਹ ਬਿਲਕੁਲ ਰਾਜਵੀਰ ਦੀ ਤਰ੍ਹਾਂ ਹੀ ਲੱਗਦਾ ਸੀ। ਕੋਈ ਕਹਿ ਨਹੀਂ ਸਕਦਾ ਸੀ ਕਿ ਉਹ ਰਾਜਵੀਰ ਨਹੀਂ ਹੈ। ਮੈਂ ਵੀ ਤਾਂ ਧੋਖਾ ਖਾ ਗਈ ਸੀ। ਮੈਂ ਤਾਂ ਸਮਝ ਹੀ ਨਹੀਂ ਸਕੀ ਸੀ ਕਿ ਇਹ ਰਾਜਵੀਰ ਨਹੀਂ ਹੈ। ਕਿੰਨੇ ਵਾਰ ਮੈਂ ਉਸ ਦੇ ਕੋਲ ਜਾਣ ਦੀ ਕੋਸ਼ਿਸ਼ ਕੀਤੀ ਸੀ, ਇੱਕ ਦੋ ਵਾਰ ਜ਼ਬਰਦਸਤੀ ਉਸ ਦੇ ਗਲੇ ਵੀ ਲੱਗ ਗਈ ਸੀ, ਤਾਂ ਵੀ ਮੈਨੂੰ ਮਹਿਸੂਸ ਨਹੀਂ ਹੋਇਆ ਸੀ ਕਿ ਇਹ ਰਾਜਵੀਰ ਨਹੀਂ ਹੈ। ਮੈਂ ਪ੍ਰਭਾਤ ਦੀ ਸ਼ਰੀਫੀ ਤੋਂ ਪ੍ਰਭਾਵਿਤ ਹੋਈ ਸੀ। ਉਸ ਨੇ ਇੱਕ ਵਾਰ ਵੀ ਮੇਰਾ ਫਾਇਦਾ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਪਰ ਮੈਂ ਪ੍ਰਭਾਤ ਨੂੰ ਮਨ੍ਹਾ ਕਰ ਦਿੱਤਾ ਸੀ। ਮੈਂ ਕਿਹਾ ਕਿ ਮੈਂ ਆਪਣੇ ਪਤੀ ਦੇ ਨਾਲ ਬੇਵਫਾਈ ਨਹੀਂ ਕਰ ਸਕਦੀ, ਪਰ ਪ੍ਰਭਾਤ ਕਹਿਣ ਲੱਗਿਆ ਕਿ ਭਰਾ ਨੇ ਮੈਨੂੰ ਮਰਨ ਤੋਂ ਪਹਿਲਾਂ ਕਿਹਾ ਸੀ ਕਿ ਤੁਹਾਨੂੰ ਅਪਣਾ ਲਵਾਂ, ਇਹੀ ਮੇਰੇ ਭਰਾ ਦੀ ਆਖਰੀ ਇੱਛਾ ਸੀ, ਪਰ ਮੈਂ ਫਿਰ ਵੀ ਇਨਕਾਰ ਕਰ ਦਿੱਤਾ। ਮੈਂ ਰਾਜਵੀਰ ਦੀ ਜਗ੍ਹਾ ਕਿਸੇ ਹੋਰ ਨੂੰ ਨਹੀਂ ਦੇ ਸਕਦੀ ਸੀ। ਹੁਣ ਮੈਂ ਆਪਣੇ ਪੇਕੇ ਘਰ ਚਲੀ ਗਈ ਸੀ। ਜਦੋਂ ਮੇਰੇ ਮਾਂ-ਬਾਪ ਨੂੰ ਸੱਚ ਪਤਾ ਲੱਗ ਗਿਆ ਤਾਂ ਉਹ ਕਹਿਣ ਲੱਗੇ ਕਿ ਤੁਸੀਂ ਕਿਵੇਂ ਸਾਰੀ ਜ਼ਿੰਦਗੀ ਰਾਜਵੀਰ ਦੇ ਨਾਂ ਤੇ ਗੁਜ਼ਾਰੋਗੇ ਅਤੇ ਫਿਰ ਰਾਜਵੀਰ ਦੀ ਵੀ ਆਖਰੀ ਇੱਛਾ ਸੀ ਕਿ ਤੁਸੀਂ ਤੇ ਪ੍ਰਭਾਤ ਆਪਸ ਦੇ ਵਿੱਚ ਵਿਆਹ ਕਰ ਲਓ, ਤਾਂ ਤੁਹਾਨੂੰ ਇੱਕ ਵਾਰ ਆਪਣੇ ਫੈਸਲੇ ਤੇ ਸੋਚਣਾ ਚਾਹੀਦਾ ਹੈ। ਆਪਣੇ ਮਾਂ-ਬਾਪ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਜ਼ਖਮ ਅਜੇ ਹਰਾ ਸੀ, ਮੈਂ ਕੋਈ ਵੀ ਫੈਸਲਾ ਨਹੀਂ ਲੈ ਸਕੀ ਸੀ। ਪਰ ਮੈਂ ਜਦੋਂ ਤੋਂ ਪ੍ਰਭਾਤ ਨੂੰ ਛੱਡ ਕੇ ਆਪਣੀ ਮਾਂ ਦੇ ਘਰ ਆਈ ਸੀ ਤਾਂ ਮੇਰਾ ਜੀ ਚਾਹੁੰਦਾ ਸੀ ਕਿ ਮੈਂ ਇੱਕ ਵਾਰ ਪ੍ਰਭਾਤ ਨੂੰ ਦੇਖ ਲਵਾਂ, ਕਿਉਂਕਿ ਪ੍ਰਭਾਤ ਦੇ ਵਿੱਚ ਰਾਜਵੀਰ ਦੀ ਝਲਕ ਦਿਖਾਈ ਦਿੰਦੀ ਸੀ। ਉਹ ਬਿਲਕੁਲ ਹੀ ਰਾਜਵੀਰ ਦੀ ਤਰ੍ਹਾਂ ਸੀ ਅਤੇ ਉਸ ਨੂੰ ਦੇਖ ਕੇ ਮੇਰੇ ਦਿਲ ਨੂੰ ਸਕੂਨ ਮਿਲਦਾ ਸੀ ਅਤੇ ਪ੍ਰਭਾਤ ਵੀ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ। ਉਸ ਦੀਆਂ ਗੱਲਾਂ ਦੇ ਵਿੱਚ ਵੀ ਆਪਣਾਪਣ ਸੀ। ਸ਼ਾਇਦ ਇੰਨੇ ਦਿਨਾਂ ਉਸ ਨੂੰ ਵੀ ਮੇਰੇ ਨਾਲ ਰਹਿੰਦੇ ਰਹਿੰਦੇ ਮੇਰੇ ਨਾਲ ਪਿਆਰ ਹੋ ਗਿਆ ਸੀ। ਤਾਂ ਦੋਸਤੋ, ਤੁਸੀਂ ਹੀ ਮੈਨੂੰ ਦੱਸੋ ਕਿ ਮੈਨੂੰ ਰਾਜਵੀਰ ਦੇ ਨਾਲ ਬੇਵਫਾਈ ਕਰਨੀ ਚਾਹੀਦੀ ਹੈ, ਜੋ ਮਰਦੇ ਦਮ ਤੱਕ ਮੈਨੂੰ ਪਿਆਰ ਕਰਦਾ ਸੀ, ਮੇਰੀ ਪਰਵਾਹ ਕਰਦਾ ਸੀ? ਮੈਂ ਕਿਉਂ ਉਸ ਦੇ ਨਾਮ ਤੇ ਪੂਰੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ? ਤੁਸੀਂ ਮੈਨੂੰ ਦੱਸੋ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ? ਕਿ ਮੈਨੂੰ ਰਾਜਵੀਰ ਦੀ ਆਖਰੀ ਇੱਛਾ ਨੂੰ ਮੰਨਦੇ ਹੋਏ ਪ੍ਰਭਾਤ ਦੇ ਨਾਲ ਵਿਆਹ ਕਰ ਲੈਣਾ ਚਾਹੀਦਾ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਇਹ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।